ਇੱਕ ਪੀਰ ਹੈ ਜਿਹਦਾ ਬਹੁਤ ਵੱਡਾ ਸਰਕਾਰ ਹੈ ਮੁਲਤਾਨ ਸ਼ਹਿਰ ਵਿੱਚ, ਇਹਦਾ ਨਾਂ ਹੈ ਬਹਾਉਦੀਨ। ਇਹਦੇ ਦੋ ਚੇਲੇ ਲਾਗੋਂ ਦੀ ਲੰਘ ਰਹੇ ਸਨ। ਉਹਨਾਂ ਦੇ ਕੰਨਾਂ ਵਿੱਚ ਅਗੰਮੀ ਆਵਾਜ਼ ਪਈ, ਉਹਨਾਂ ਦੇ ਕਦਮ ਰੁਕ ਗਏ, ਉਹ ਵੀ ਸੰਗਤ ਵਿੱਚ ਆਣ ਕੇ ਬਹਿ ਗਏ। ਇੰਨੀ ਮਿੱਠੀ ਆਵਾਜ਼ ਜਦੋਂ ਉਹਨਾਂ ਦੇ ਕੰਨਾਂ ਵਿੱਚ ਪਈ, ਉਹਨਾਂ ਕੋਲ ਤੁਰਿਆ ਨਾ ਗਿਆ ਅੱਗੇ। ਜਦੋਂ ਸੰਗਤ ਵਿੱਚ ਬੈਠੇ, ਸ਼ਬਦ ਦਾ ਭੋਗ ਪਾਇਆ ਬਾਬੇ ਨਾਨਕ ਨੇ, ਬੜਾ ਆਨੰਦ ਉਹਨਾਂ ਨੂੰ ਪ੍ਰਾਪਤ ਹੋਇਆ। ਬਾਬੇ ਨਾਨਕ ਦੇ ਦਰਸ਼ਨ ਕਰਕੇ, ਸੰਗਤ ਕਰਕੇ ਆਪਣੇ ਪੀਰ ਬਹਾਉਦੀਨ ਦੇ ਕੋਲ ਗਏ। ਉਹਨਾਂ ਜਾ ਕੇ ਆਪਣੇ ਪੀਰ ਨੂੰ ਪਤਾ ਕੀ ਆਖਿਆ? ਆਖਿਆ, ਗੁਰੂ ਜੀ, ਇੱਕ Punjab ਦੀ ਧਰਤੀ ਤੋਂ ਐਸਾ ਪੀਰ ਆਇਆ ਜਿਹਦੇ ਚਿਹਰੇ ਤੋਂ ਉੱਤੇ ਇੰਨੀ ਰੂਹਾਨੀਅਤ ਹੈ, ਉਹਦੇ ਬੋਲਾਂ ਵਿੱਚ ਇੰਨੀ ਮਿਠਾਸ ਹੈ, ਇੰਨੀ ਕਸ਼ਿਸ਼ ਆ ਵੀ ਉੱਡਦੇ ਹੋਏ ਪੰਛੀ ਵੀ ਆਪਣੇ ਪਰ ਰੋਕ ਲੈਂਦੇ ਨੇ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਵੀ ਉਹਦੇ ਦਰਸ਼ਨ ਕਰਨੇ ਚਾਹੀਦੇ। ਬਹਾਉਦੀਨ ਨੇ ਸੋਚਿਆ ਵੀ ਜੇ ਮੈਂ ਆਪਣਾ ਡੇਰਾ ਛੱਡ ਕੇ, ਹਜ਼ਾਰਾਂ ਮੇਰੇ ਚੇਲੇ ਨੇ, ਮੁਲਤਾਨ ਦਾ ਸਾਰਾ ਇਲਾਕਾ ਮੇਰੀ ਰੱਬ ਵਰਗੀ ਪੂਜਾ ਕਰਦਾ ਹੈ, ਤੇ ਜੇ ਮੈਂ ਆਪਣੇ ਡੇਰੇ ਤੋਂ ਚੱਲ ਕੇ ਉਸ ਪੀਰ ਨੂੰ ਮਿਲਣ ਵਾਸਤੇ ਗਿਆ ਤੇ ਮੇਰਾ ਸਰਕਾਰ ਘਟ ਜਾਣਾ। ਹੈਰਾਨੀ ਵਾਲੀ ਬਾਤ ਹੈ, ਹੰਕਾਰ ਜਿਹੜਾ ਨਾ, ਇਹ ਬੰਦੇ ਨੂੰ ਬੰਦਾ ਨਹੀਂ ਰਹਿਣ ਦਿੰਦਾ। ਤੇ ਮਸਕੀਨ ਸਾਹਿਬ ਕਹਿੰਦੇ ਆ ਵੀ ਸਭ ਤੋਂ ਮਾੜਾ ਹੰਕਾਰ ਪਤਾ ਕਿਹੜਾ? ਜਿਹੜਾ ਇੱਕ ਵਿਦਵਾਨ ਬੰਦੇ ਨੂੰ, ਗਿਆਨੀ ਬੰਦੇ ਨੂੰ, ਰੱਬ ਦੀ ਪੂਜਾ ਕਰਨ ਵਾਲੇ ਬੰਦੇ ਨੂੰ ਅਜੇ ਉਹ ਸਭ ਤੋਂ ਵੱਡਾ ਮਾੜਾ ਹੰਕਾਰ ਹੁੰਦਾ। ਇਹਦੇ ਮਨ ਵਿੱਚ ਆਇਆ ਵੀ ਜੇ ਮੈਂ ਇੱਥੋਂ ਚੱਲ ਕੇ ਗਿਆ ਤੇ ਮੇਰਾ ਸਰਕਾਰ ਘਟ ਜਾਣਾ। ਹੁਣ ਤੁਸੀਂ ਸਿਆਣੇ ਸੱਜਣ ਬੈਠੇ ਹੋ, ਕਿਸੇ ਸਿਆਣੇ ਸੱਜਣ ਨੂੰ ਮਿਲਣ ਜਾਣਾ ਹੋਵੇ, ਕਿਸੇ ਚੰਗੇ ਰਿਸ਼ਤੇਦਾਰ ਨੂੰ ਮਿਲਣ ਜਾਈਏ, ਕੀ ਸਰਕਾਰ ਘਟ ਜਾਂਦਾ ਕਿ ਵੱਧ ਜਾਂਦਾ? ਸਰਕਾਰ ਤੇ ਅੱਗੇ ਨਾਲੋਂ ਵੀ ਦੂਣਾ ਹੋ ਜਾਂਦਾ ਹੈ। ਅਗਲਾ ਖੁਸ਼ ਹੋ ਜਾਂਦਾ ਵੀ ਫਲਾਣਾ ਸੱਜਣ ਮੈਨੂੰ ਮਿਲਣ ਆਇਆ। ਪਰ ਇਹਦੇ ਹੰਕਾਰ ਨੇ ਬਾਬੇ ਨਾਨਕ ਦੇ ਚਰਨਾਂ ਵਿੱਚ ਆਉਣ ਵਾਸਤੇ ਇਹਨੂੰ ਮਜਬੂਰ ਕਰ ਦਿੱਤਾ, ਨਾ ਆਇਆ, ਰੋਕ ਦਿੱਤਾ ਇਹਨੂੰ। ਦੂਸਰਾ ਮਨ ਵਿੱਚ ਇਹਦੇ ਖਿਆਲ ਹੈ ਵੀ ਮੇਰੇ ਜਿਹੜੇ ਚੇਲੇ ਨੇ ਜੋ ਦੱਸਦੇ ਨੇ ਉਸ ਪੀਰ ਦੀ ਕਹਾਣੀ, ਜੇ ਉਹ ਪੀਰ ਇੱਥੇ ਬਹਿ ਗਿਆ ਤੇ ਸਾਡਾ ਟਿਕਣਾ ਮੁਸ਼ਕਲ ਹੋ ਜਾਏਗਾ। ਇੱਕ ਪਹਿਲਾਂ ਹੰਕਾਰ ਨੇ ਅੰਦਰ ਵਾਸ ਕੀਤਾ ਸੀ, ਦੂਸਰਾ ਈਰਖਾ ਨੇ ਕਰ ਲਿਆ। ਮੇਰਾ ਬਾਪੂ ਕਹਿੰਦਾ ਹੁੰਦਾ ਸੀ, ਈਰਖਾ ਤੇ ਹੰਕਾਰ ਐਸੇ ਦੋ ਭੈੜੇ ਤੱਤ ਨੇ, ਜਿਵੇਂ ਲੱਕੜ ਨੂੰ ਘੁਣ ਖਾ ਜਾਂਦਾ, ਲੋਹੇ ਨੂੰ ਜਗਾਲ ਖਾ ਜਾਂਦਾ, ਇਸ ਤਰ੍ਹਾਂ ਬੰਦੇ ਦੀ ਜ਼ਿੰਦਗੀ ਨੂੰ ਖਾ ਜਾਂਦਾ ਆ। 12 ਮਾਹਾਂ ਦੀ ਬਾਣੀ ਵਿੱਚ ਬਾਬੇ ਨਾਨਕ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਇਹੋ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਐ ਮਨੁੱਖ, ਹਉਮੈ ਹੰਕਾਰ ਈਰਖਾ ਦੁਈਤ ਵੈਰ ਛੱਡ ਦੇ, ਆਪਣੀ ਜ਼ਿੰਦਗੀ ਨੂੰ ਨਿਊਟਰਲ ਕਰ ਲੈ, ਇੱਥੇ ਆਣ ਕੇ ਜੁੜ ਜਾ, ਤੇਰਾ ਪਾਰ ਉਤਾਰਾ ਹੋ ਜਾਏਗਾ, ਤੈਨੂੰ ਦੁਨੀਆ ਵਿੱਚੋਂ ਵੀ ਪ੍ਰਵਾਨਗੀ ਮਿਲ ਜੇਗੀ ਤੇ ਰੱਬ ਦੇ ਦਰਗਾਹ ਦੇ ਵਿੱਚ ਵੀ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸ਼ੁਭ ਦੇਊ, ਸ਼ੁਭ ਆਦਰ ਤੇ ਮਾਣ ਦੇ ਨਾਲ ਤੈਨੂੰ ਸਰਕਾਰ ਮਿਲੇਗਾ ਦਰਗਾਹ ਦੇ ਅੰਦਰ ਵੀ। ਤੋ ਪੀਰ ਬਹਾਉਦੀਨ ਦੇ ਮਨ ਵਿੱਚ ਦੂਸਰੀ ਈਰਖਾ ਜਾਪੀ। ਉਹਨੇ ਆਖਿਆ ਜੇ ਬਾਬਾ ਬਹਿ ਗਿਆ, ਅੱਧਾ ਸ਼ਹਿਰ ਜਿਹੜਾ ਹੈ ਉਸ ਪੀਰ ਦੇ ਚਰਨਾਂ ਵਿੱਚ ਆਣ ਢੁਕਿਆ, ਮੇਰੇ ਚੇਲੇ ਦੱਸਦੇ ਨੇ, ਇਸ ਕਰਕੇ ਇਹਨੂੰ ਇੱਥੋਂ ਉਠਾਲਣਾ ਚਾਹੀਦਾ, ਜੇ ਇੱਥੇ ਬਹਿ ਗਿਆ ਸਾਡਾ ਟਿਕਣਾ ਮੁਸ਼ਕਲ ਹੋ ਜਾਏਗਾ। ਹੁਣ ਜੇ ਸਿੱਧਾ ਬਾਬੇ ਨਾਨਕ ਦੇ ਨਾਲ ਜਾ ਕੇ ਉਹਨੂੰ ਕਹਿੰਦਾ ਵੀ ਪੀਰ ਜੀ ਇੱਥੋਂ ਉੱਠ ਕੇ ਚਲੇ ਜਾਓ, ਤੇ ਹੁਣ ਅੱਧਾ ਸ਼ਹਿਰ ਤੇ ਬਾਬੇ ਨਾਨਕ ਦਾ ਚੇਲਾ ਬਣ ਚੁੱਕਾ ਹੈ।
ਬਾਬੇ ਨਾਨਕ ਦਾ ਉਪਾਸ਼ਕ ਬਣ ਚੁੱਕਾ ਹੈ, ਗੱਲ ਸਿਰੇ ਨਹੀਂ ਲੱਗਦੀ। ਇਹਨੇ ਇੱਕ ਵਿਉਂਤਬੰਦੀ ਘੜੀ। ਇੱਕ ਅਖਾਣ ਹੈ ਨਾ ਮੇਰੇ ਦੇਸ਼ ਦਾ ਵੀ ਸੱਪ ਵੀ ਮਰ ਜਾਏ ਤੇ ਡਾਂਗ ਵੀ ਬਚ ਜਾਏ। ਇਹ ਸਿਆਣਾ ਸੀ, ਬੰਦਗੀ ਕਰਨ ਵਾਲਾ ਸੀ। ਇਹਨੇ ਇੱਕ ਵਿਉਂਤਬੰਦੀ ਘੜੀ। ਆਪਣੇ ਜਿਹੜੇ ਦੋ ਚੇਲੇ ਬਾਬੇ ਨਾਨਕ ਦੀ ਇਤਲਾਹ ਲੈ ਕੇ ਗਏ ਸੀ ਨਾ, ਉਹਨਾਂ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਰੋ, ਇੱਕ ਨੱਕੋ ਨੱਕ ਪਿਆਲਾ ਜਿਹੜਾ ਦੁੱਧ ਦਾ ਭਰ ਕੇ ਲਿਆਓ। ਹੁਕਮ ਦੀ ਤਮੀਲ ਹੋਈ। ਦੋਹਾਂ ਚੇਲਿਆਂ ਨੇ ਨੱਕੋ ਨੱਕ ਦੁੱਧ ਦਾ ਪਿਆਲਾ ਭਰ ਕੇ ਆਪਣੇ ਇਸ ਪੀਰ ਦੇ ਸਾਹਮਣੇ ਲਿਆ ਰੱਖਿਆ। ਉਹਨਾਂ ਦਾ ਖਿਆਲ ਸੀ ਖਰਿਆ ਪੀਰ ਨੇ ਛਕਣਾ ਹੈ। ਪੀਰ ਨੇ ਆਖਿਆ, ਇਸ ਤਰ੍ਹਾਂ ਕਰੋ, ਆਹ ਦੁੱਧ ਲੈ ਜਾਓ, ਇਹ ਪਿਆਲਾ ਜਾ ਕੇ ਉਸ ਪੀਰ ਦੇ ਚਰਨਾਂ 'ਚ ਰੱਖ ਦੇਣਾ ਤੇ ਬੋਲਣਾ ਕੁਝ ਨਹੀਂ ਤੁਸਾਂ। ਹੁਣ ਵੇਖੋ, ਅੰਦਰੂਨੀ ਸਵਾਲ ਹੋਣ ਲੱਗੇ ਤੇ ਅੰਦਰੂਨੀ ਢੰਗ ਦੇ ਨਾਲ ਹੀ ਬਾਬੇ ਨਾਨਕ ਨੇ ਇਹਦਾ ਉੱਤਰ ਦੇਣਾ ਹੈ। ਉਹਦੀਆਂ ਰਮਜ਼ਾਂ ਨੂੰ ਸਮਝਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਦੁੱਧ ਦਾ ਪਿਆਲਾ ਚੁੱਕਿਆ ਪੀਰ ਦੇ ਇਹਨਾਂ ਚੇਲਿਆਂ ਨੇ, ਬਾਬੇ ਨਾਨਕ ਦੇ ਚਰਨਾਂ ਵਿੱਚ ਆਣ ਕੇ ਲਿਆ ਕੇ ਰੱਖ ਦਿੱਤਾ। ਹੁਣ ਜਿਹੜੇ ਲੋਕ ਬੈਠੇ ਸਨ, ਤੁਹਾਡੇ ਵਰਗੀ ਸੰਗਤ ਬੈਠੀ ਸੀ, ਉਹ ਜਾਣਦੇ ਸਨ ਵੀ ਪੀਰ ਬਹਾਉਦੀਨ ਸਿਆਣਾ ਨਿਕਲਿਆ, ਇਹ ਪੈਂਡੇ ਦੇ ਥੱਕੇ ਆਏ ਨੇ ਪੀਰ ਬੜੀ ਦੂਰ ਤੋਂ। ਉਹਨੇ ਸੋਚਿਆ ਵੀ ਇਹ ਪ੍ਰਾਹੁਣੇ ਬਣ ਕੇ, ਮਹਿਮਾਨ ਬਣ ਕੇ ਆਏ ਨੇ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ, ਗਰਮ ਗਰਮ ਦੁੱਧ ਪੀਣਗੇ, ਇਹਨਾਂ ਦਾ ਥਕੇਵਾਂ ਲਹਿ ਜਾਏਗਾ। ਹੁਣ ਕੋਈ ਨਹੀਂ ਜਾਣਦਾ ਵੀ ਇਹ ਦੁੱਧ ਕਾਹਦੇ ਵਾਸਤੇ ਆਇਆ। ਤੇ ਭਾਈ ਮਰਦਾਨਾ ਵੀ ਖੁਸ਼ ਹੋਇਆ ਵੀ ਦੁੱਧ ਆ ਗਿਆ, ਗੁਰੂ ਸਾਹਿਬ ਛਕ ਲੈਣ ਤੇ ਮੁੜ ਕੇ ਹੋ ਸਕਦਾ ਮੈਨੂੰ ਵੀ ਸੁਲਾਹ ਮਾਰਨ। ਬਾਬੇ ਨਾਨਕ ਨੇ ਗਹਿਰੀ ਨਿਗਾਹ ਇਹਦੇ ਵਿੱਚ ਪਾਈ, ਆਓ ਤੱਕੀਏ। ਉਹ ਜਿਹੜਾ ਦੁੱਧ ਲਿਆਂਦਾ ਸੀ, ਦੁੱਧ ਭੇਜਿਆ ਗਿਆ ਸੀ ਪੀਰ ਬਹਾਉਦੀਨ ਵੱਲੋਂ, ਉਹਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਪਾ ਕੇ ਭੇਜਿਆ ਸੀ। ਵੇਖਣ ਨੂੰ ਉਹ ਦੁੱਧ ਲੱਗਦਾ ਏ, ਪਰ ਪੀਰ ਬਹਾਉਦੀਨ ਨੇ ਬਾਬੇ ਨਾਨਕ ਦੇ ਅੱਗੇ ਇੱਕ ਬਹੁਤ ਵੱਡਾ ਸਵਾਲ ਰੱਖਿਆ। ਉਹ ਸਵਾਲ ਕੀ ਸੀ, ਉਹਦਾ ਜ਼ਿਕਰ ਮੇਰੇ ਸਾਥੀ ਗਾ ਕੇ ਕਰਨ ਲੱਗੇ ਆ, ਸੁਣੋ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਆਗੂ ਮੁਲਤਾਨ ਦੇ ਆਖਣ ਜਾ ਹਰ ਗੁਰ ਪੀਰ ਨੂੰ, ਹੰਝੂਆਂ ਵਿੱਚ ਬਦਲ ਦਿਓ ਨਾ ਨੈਣਾਂ ਦੇ ਨੀਰ ਨੂੰ, ਹੰਝੂਆਂ ਵਿੱਚ ਬਦਲ ਦਿਓ ਨਾ।
ਓ ਸੁੱਖਾਂ ਨਾਲ ਵਸਦੀ ਨਗਰੀ ਖੋਰਾ ਨਾ ਲਾਓ ਜੀ, ਇੱਥੇ ਨਾ ਕਰੋ ਟਿਕਾਣਾ ਅੱਗੇ ਤੁਰ ਜਾਓ ਜੀ, ਇੱਥੇ ਨਾ ਕਰੋ ਟਿਕਾਣਾ।
ਪੀਰਾਂ ਨਾਲ ਭਰਿਆ ਪੀਰਾ ਸਾਡਾ ਮੁਲਤਾਨ ਜੀ, ਅਸੀਂ ਨਹੀਂ ਚਾਹੁੰਦੇ ਸਾਡਾ ਹੋਵੇ ਨੁਕਸਾਨ ਜੀ, ਅਸੀਂ ਨਹੀਂ ਚਾਹੁੰਦੇ ਸਾਡਾ।
ਦੁੱਧ ਦਾ ਏ ਭਰਿਆ ਬਾਟਾ ਕਾਂਜੀ ਨਾ ਪਾਓ ਜੀ, ਦੁੱਧ ਦਾ ਏ ਭਰਿਆ ਬਾਟਾ ਕਾਂਜੀ ਨਾ ਪਾਓ ਜੀ, ਇੱਥੇ ਨਾ ਕਰੋ ਟਿਕਾਣਾ ਅੱਗੇ ਤੁਰ ਜਾਓ ਜੀ, ਇੱਥੇ ਨਾ ਕਰੋ ਟਿਕਾਣਾ।
ਓ ਬੰਦਗੀ ਨਾਲ ਭਰੇ ਪਿਆਲੇ ਦੁਬਦਾ ਵਿੱਚ ਡੋਲਿਓ ਨਾ, ਬੰਦੇ ਹਾਂ ਸੋਨੇ ਵਰਗੇ ਕੌਡੀ ਪਾ ਤੋਲਿਓ ਨਾ। ਬੰਦਗੀ ਨਾਲ ਭਰੇ ਪਿਆਲੇ ਦੁਬਦਾ ਵਿੱਚ ਡੋਲਿਓ ਨਾ, ਬੰਦੇ ਹਾਂ ਸੋਨੇ ਵਰਗੇ ਕੌਡੀ ਪਾ ਤੋਲਿਓ ਨਾ, ਬੰਦੇ ਹਾਂ ਸੋਨੇ ਵਰਗੇ।
ਜੇਕਰ ਹੋ ਰੱਬ ਦੇ ਬੰਦੇ ਦਿਲ ਨਾ ਦਿਖਾਓ ਜੀ, ਇੱਥੇ ਨਾ ਕਰੋ ਟਿਕਾਣਾ, ਅੱਗੇ ਤੁਰ ਜਾਓ ਜੀ, ਇੱਥੇ ਨਾ ਕਰੋ ਟਿਕਾਣਾ।
ਓ ਸਾਡੇ ਤੁਸੀਂ ਸ਼ਹਿਰ 'ਚ ਆਏ ਬਣ ਕੇ ਮਹਿਮਾਨ ਜੀ, ਸਾਡੀ ਏ ਅਰਜ਼ ਕਬੂਲੋ ਕਰਕੇ ਅਹਿਸਾਨ ਜੀ, ਸਾਡੀ ਏ ਅਰਜ਼ ਕਬੂਲੋ।
ਹੋਰ ਥਾਂ ਜਾ ਕੇ ਪੀਰ ਜੀ ਉਸ ਦੇ ਗੁਣ ਗਾਓ ਜੀ, ਇੱਥੇ ਨਾ ਕਰੋ ਟਿਕਾਣਾ, ਅੱਗੇ ਤੁਰ ਜਾਓ ਜੀ, ਇੱਥੇ ਨਾ ਕਰੋ ਟਿਕਾਣਾ।
ਓ ਵੱਡੀ ਅਸਾਂ ਬੰਦਗੀ ਕਰਕੇ ਜ਼ਿੰਦਗੀ ਸਵਾਰੀ ਆ, ਕਰਕੇ ਨਿਤ ਉਸ ਖੁਦਾ ਦੀ ਖਿਦਮਤ ਗੁਜ਼ਾਰੀ ਆ, ਕਰਕੇ ਨਿਤ ਉਸ ਖੁਦਾ ਦੀ।
ਓ ਸਾਡੇ ਘਰ ਆ ਕੇ ਸਾਨੂੰ ਹੋਰ ਨਾ ਸਤਾਓ ਜੀ, ਸਾਡੇ ਘਰ ਆ ਕੇ ਸਾਨੂੰ ਹੋਰ ਨਾ ਸਤਾਓ ਜੀ, ਇੱਥੇ ਨਾ ਕਰੋ ਟਿਕਾਣਾ, ਅੱਗੇ ਤੁਰ ਜਾਓ ਜੀ, ਇੱਥੇ ਨਾ ਕਰੋ ਟਿਕਾਣਾ।
ਓ ਕਰਿਓ ਨਾ ਗੰਦਲਾ ਸਾਡੇ ਇਲਮਾਂ ਦੇ ਪਾਣੀ ਨੂੰ, ਕਰਿਓ ਨਾ ਦੂਰ ਪਰਾਇਆ ਉਮਰਾਂ ਦੇ ਹਾਣੀ ਨੂੰ, ਕਰਿਓ ਨਾ ਦੂਰ ਪਰਾਇਆ।
ਓ ਚਰਨੀ ਲੱਗ ਬੱਲੋ ਵਾਲੀਆ, ਚਰਨੀ ਲੱਗ ਬੱਲੋ ਵਾਲੀਆ, ਰਹਿਮਤ ਨੂੰ ਪਾਓ ਜੀ, ਇੱਥੇ ਨਾ ਕਰੋ ਟਿਕਾਣਾ, ਅੱਗੇ ਤੁਰ ਜਾਓ ਜੀ,
ਇੱਥੇ ਨਾ ਕਰੋ ਟਿਕਾਣਾ।
ਹਜ਼ੂਰ ਨੇ ਗਹਿਰੀ ਨਿਗਾਹ ਇਸ ਦੁੱਧ ਦੇ ਬਾਟੇ ਵਿੱਚ ਪਾਈ। ਮਹਾਰਾਜ ਨੇ ਇੱਕ ਵੀ ਘੁੱਟ ਇਸ ਬਾਟੇ ਵਿੱਚੋਂ ਦੁੱਧ ਦੀ ਨਹੀਂ ਪੀਤੀ।
ਵੇਖਣ ਵਾਲੇ ਲੋਕ ਹੈਰਾਨ ਸਨ ਵੀ ਪੀਰ ਨੇ ਦੁੱਧ ਭੇਜਿਆ ਗਰਮ ਗਰਮ ਤੇ ਗੁਰੂ ਸਾਹਿਬ ਨੇ ਛਕਿਆ ਹੀ ਨਹੀਂ। ਹੁਣ ਲੋਕ ਨਹੀਂ ਜਾਣਦੇ ਇਸ ਦੁੱਧ ਵਿੱਚ ਕੀ ਪਾ ਕੇ ਭੇਜਿਆ। ਪੀਰ ਬਹਾਉਦੀਨ ਦਾ ਸਵਾਲ ਸੀ ਵੀ ਪੀਰ ਜੀ, ਜਿਵੇਂ ਆ ਦੁੱਧ ਦਾ ਬਾਟਾ ਨੱਕੋ ਨੱਕ ਭਰਿਆ ਨਾ, ਇਹਦੇ ਵਿੱਚ ਹੋਰ ਦੁੱਧ ਨਹੀਂ ਪੈ ਸਕਦਾ, ਪਾਵਾਂਗੇ ਤੇ ਬਾਹਰ ਡੁੱਲ ਜੇਗਾ। ਆ ਜਿਹੜਾ ਮੁਲਤਾਨ ਇਹਨਾਂ ਪੀਰਾਂ ਦੇ ਨਾਲ ਵੀ ਨੱਕੋ ਨੱਕ ਭਰਿਆ, ਇੱਥੇ ਹੋਰ ਪੀਰ ਦਾ ਸਮਾਉਣਾ ਔਖਾ ਹੈ, ਇਸ ਕਰਕੇ ਤੁਸੀਂ ਅੱਗੇ ਚਲੇ ਜਾਓ। ਨਾ ਚੇਲਿਆਂ ਦੇ ਬੁੱਲ ਹਿੱਲੇ। ਪੀਰ ਨੇ ਹਦਾਇਤ ਕਰਕੇ ਭੇਜਿਆ ਸੀ ਚੇਲਿਆਂ ਨੂੰ। ਬਾਬੇ ਨਾਨਕ ਨੇ ਇਸ ਰਮਜ ਨੂੰ ਸਮਝ ਲਿਆ। ਹਜੂਰ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਆ ਜਿਸ ਬਗੀਚੀ ਵਿੱਚ ਆਪਾਂ ਬੈਠੇ ਹਾਂ ਨਾ, ਇਸ ਬਗੀਚੀ ਵਿੱਚੋਂ ਇੱਕ ਚਮੇਲੀ ਦਾ ਫੁੱਲ ਤੋੜ ਕੇ ਲਿਆਓ। ਹੁਣ ਤੁਹਾਡਾ ਸਵਾਲ ਹੋਵੇਗਾ ਵੀ ਬਗੀਚੀ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਆ ਤੇ ਮਹਾਰਾਜ ਨੇ ਚਮੇਲੀ ਦੇ ਫੁੱਲ ਦੀ ਚੋਣ ਕਿਉਂ ਕੀਤੀ? ਇਹਦੇ ਵਿੱਚ ਵੀ ਇੱਕ ਵੱਡਾ ਲੌਜਿਕ ਆ ਤੇ ਗੁਣ ਆ। ਫੁੱਲਾਂ ਦਾ ਰਾਜਾ ਗੁਲਾਬ ਨੂੰ ਗਿਣਿਆ ਗਿਆ। ਇੱਕ ਛਾਬੇ ਵਿੱਚ ਗੁਲਾਬ ਦਾ ਫੁੱਲ ਪਾ ਲਿਓ ਜਿਹਦਾ ਨਿਰਣਾ ਕਰਨਾ ਹੋਵੇ, ਤੇ ਇੱਕ ਛਾਬੇ ਵਿੱਚ ਚਮੇਲੀ ਦਾ ਫੁੱਲ ਪਾ ਲਿਓ। ਆਪਣੇ ਆਪ ਸਚਾਈ ਜਿਹੜੀ ਆ ਤੁਹਾਡੇ ਨੈਣਾਂ ਦੇ ਸਾਹਮਣੇ ਆ ਜਾਏਗੀ, ਕਿਉਂਕਿ ਚਮੇਲੀ ਦੇ ਫੁੱਲ ਦਾ ਵਜ਼ਨ ਬੜਾ ਘੱਟ ਹੁੰਦਾ। ਜਿਹੜੇ ਲੌਜਿਕ ਦੇ ਵਿੱਚ, ਜਿਹੜੇ ਅੰਦਾਜ਼ ਦੇ ਵਿੱਚ ਪੀਰ ਬਹਾਉਦੀਨ ਨੇ ਦੁੱਧ ਦੇ ਰੂਪ ਵਿੱਚ ਸਵਾਲ ਭੇਜਿਆ, ਉਸੇ ਅੰਦਾਜ਼ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਇਹਦਾ ਉੱਤਰ ਦੇਣਾ ਚਾਹੁੰਦੇ। ਸੱਚੇ ਪਾਤਸ਼ਾਹ ਨੇ ਚਮੇਲੀ ਦਾ ਫੁੱਲ ਮੰਗਾਇਆ ਤੇ ਭਾਈ ਮਰਦਾਨਾ ਜੀ ਨੇ ਚਮੇਲੀ ਦਾ ਫੁੱਲ ਤੋੜ ਕੇ ਬਾਬੇ ਨਾਨਕ ਦੀ ਤਲੀ ਉੱਤੇ ਰੱਖ ਦਿੱਤਾ। ਹੁਣ ਚਮੇਲੀ ਦੇ ਫੁੱਲ ਵਿੱਚ ਇੱਕ ਹੋਰ ਵੀ ਗੁਣ ਬੜਾ ਬੜਾ ਵੱਡਾ ਹੈ। ਚਮੇਲੀ ਦੇ ਫੁੱਲ ਨੂੰ ਕਿਸੇ ਨੇ ਤਾਅਨਾ ਦੇ ਕੇ ਆਖਿਆ, ਉਹ ਚਮੇਲੀ ਦਾ ਫੁੱਲ ਆ, ਮੈਂ ਵੇਖਿਆ ਭੌਰਾ ਤੇਰੇ ਤੇ ਕਦੀ ਨਹੀਂ ਬੈਠਾ ਵੇਖਿਆ, ਮੈਂ ਤੇਰਾ ਰਸ ਲੈਂਦਾ ਭੌਰਾ ਮੈਂ ਕਦੀ ਨਹੀਂ ਵੇਖਿਆ, ਤੇਰੇ ਵਿੱਚ ਕਿਹੜਾ ਐਸਾ ਔਗਣ ਆ, ਭੌਰਾ ਸਾਰੇ ਫੁੱਲਾਂ ਦਾ ਰਸ ਲੈਂਦਾ ਪਰ ਤੇਰੇ ਉੱਤੇ ਕਦੀ ਬੈਠਾ ਨਹੀਂ ਵੇਖਿਆ। ਤੇ ਚਮੇਲੀ ਦੇ ਫੁੱਲ ਨੇ ਪਤਾ ਕੀ ਜਵਾਬ ਦਿੱਤਾ? ਉਹਨੇ ਆਖਿਆ, ਉਹ ਸੱਜਣਾ ਤਰਕ ਕਰਨ ਵਾਲੇ ਆ, ਮੇਰੇ ਵਿੱਚ ਔਗਣ ਨਹੀਂ, ਪ੍ਰਮਾਤਮਾ ਨੇ ਗੁਣ ਪੈਦਾ ਕੀਤਾ। ਉਹ ਕਿਹੜਾ? ਭੌਰਾ ਥਾਂ ਥਾਂ ਉੱਤੇ ਭਟਕਣ ਵਾਲਾ ਹੈ ਤੇ ਸੱਚੇ ਪਾਤਸ਼ਾਹ ਨੇ ਮੈਨੂੰ ਇੰਨੀ ਜੁਰਤ ਬਖਸ਼ ਕੀਤੀ ਹੈ, ਮੈਂ ਥਾਂ ਥਾਂ ਭਟਕਣ ਵਾਲੇ ਨੂੰ ਆਪਣਾ ਰਸ ਨਹੀਂ ਲੈਣ ਦਿੰਦਾ। ਤੇ ਹੁਣ ਤੱਕੀਏ ਵੀ ਅਸੀਂ ਜਿਹੜੇ ਥਾਂ ਥਾਂ ਮੱਥੇ ਰਗੜਦੇ ਫਿਰਦੇ ਹਾਂ, ਬਾਬਾ ਨਾਨਕ ਸਾਨੂੰ ਗਲਵੱਕੜੀ ਵਿੱਚ ਲੈ ਲੂਗਾ। ਇੱਕ ਚਮੇਲੀ ਦਾ ਫੁੱਲ ਇੰਨੀ ਜੁਰਤ ਰੱਖਦਾ ਵੀ ਥਾਂ ਥਾਂ ਭਟਕਣ ਵਾਲੇ ਨੂੰ ਆਪਣੇ ਉੱਤੇ ਨਹੀਂ ਬਹਿਣ ਦਿੰਦਾ, ਤੇ ਜਿਹੜੇ ਥਾਂ ਥਾਂ ਅਸੀਂ ਭਟਕਦੇ ਫਿਰਦੇ ਹਾਂ, ਕੀ ਸਾਨੂੰ ਗੁਰੂ ਦੀ ਗੋਰ ਨਸੀਬ ਹੋ ਜਾਏਗੀ? ਸਾਨੂੰ ਇਹਨਾਂ ਗੱਲਾਂ ਤੋਂ ਬਹੁਤ ਕੁਝ ਸਿੱਖਣਾ ਚਾਹੀਦਾ, ਸਮਝਣਾ ਚਾਹੀਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਹਥੇਲੀ ਉੱਤੇ ਭਾਈ ਮਰਦਾਨਾ ਜੀ ਨੇ ਚਮੇਲੀ ਦਾ ਫੁੱਲ ਰੱਖਿਆ। ਮਹਾਰਾਜ ਨੇ ਉਹ ਚਮੇਲੀ ਦਾ ਫੁੱਲ ਉਸ ਭਰੇ ਹੋਏ ਨੱਕੋ ਨੱਕ ਦੁੱਧ ਦੇ ਪਿਆਲੇ ਉੱਤੇ ਤਾਰ ਕੇ ਉਸ ਪੀਰ ਬਹਾਉਦੀਨ ਦੇ ਸਵਾਲ ਦਾ ਜਿਵੇਂ ਉੱਤਰ ਦਿੱਤਾ ਹੈ, ਉਹਦਾ ਜ਼ਿਕਰ ਮੇਰੇ ਸਾਥੀ ਕੋਰੜੇ ਛੰਦ ਵਿੱਚ ਬਿਨੈ ਕਰ ਰਹੇ। ਸੁਣੋ, ਇਉਂ ਬੇਨਤੀ ਕੀਤੀ ਜਾ ਰਹੀ ਹੈ।
ਪੀਰਾਂ ਜਦੋਂ ਦੁੱਧ ਦਾ ਕਟੋਰਾ ਰੱਖਿਆ, ਗੁਰਾਂ ਇੱਕ ਬੂੰਦ ਨਾ ਸਵਾਦ ਚੱਖਿਆ, ਗੁਰਾਂ ਇੱਕ ਬੂੰਦ ਨਾ ਸਵਾਦ ਚੱਖਿਆ।
ਗੁੱਝੀਆਂ ਜੋ ਬਾਤਾਂ ਸਮਝਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਓ ਫੁੱਲ ਜੋ ਚਮੇਲੀ, ਫੁੱਲ ਜੋ ਚਮੇਲੀ, ਫੁੱਲ ਜੋ ਚਮੇਲੀ ਦੁੱਧ ਉੱਤੇ ਤਾਰਤਾ, ਰਮਜ਼ਾਨ ਗੁਰਾਂ ਨੇ ਸੁਣਾਈ ਵਾਰਤਾ, ਰਮਜ਼ਾਨ ਗੁਰਾਂ ਨੇ ਸੁਣਾਈ ਵਾਰਤਾ।
ਮਾਲਕ ਦਾ ਹੁਕਮ ਵਜਾਉਣ ਆਏ ਹਾਂ, ਮਾਲਕ ਦਾ ਹੁਕਮ ਵਜਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਓ ਪੀਰ ਹੋ ਕੇ ਜਿਹੜਾ ਨਹੀਂ ਪੀਰੀ ਨੂੰ ਜਾਣਦਾ, ਉਹ ਨਹੀਂ ਸੱਚੇ ਰੱਬ ਦਾ ਪਿਆਰ ਮਾਣਦਾ। ਪੀਰ ਹੋ ਕੇ ਜਿਹੜਾ ਨਹੀਂ ਪੀਰੀ ਨੂੰ ਜਾਣਦਾ, ਉਹ ਨਹੀਂ ਸੱਚੇ ਰੱਬ ਦਾ ਪਿਆਰ ਮਾਣਦਾ, ਉਹ ਨਹੀਂ ਸੱਚੇ ਰੱਬ ਦਾ ਪਿਆਰ ਮਾਣਦਾ।
ਦਿਲਾਂ ਵਿੱਚ ਪਿਆਰ ਤਾਂ, ਦਿਲਾਂ ਵਿੱਚ ਪਿਆਰ ਤਾਂ, ਦਿਲਾਂ ਵਿੱਚ ਪਿਆਰ ਤਾਂ ਜਗਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਉਹ ਗੁੱਜੀਆਂ ਸਿਰਮ ਜਾਂ ਸਵਾਲ ਵੱਡੇ ਸੀ, ਨਾਨਕ ਗੁਰੂ ਨੇ ਪਿਆਰ ਨਾਲ ਕੱਢੇ ਸੀ, ਨਾਨਕ ਗੁਰੂ ਨੇ ਪਿਆਰ ਨਾਲ ਕੱਢੇ ਸੀ।
ਰੁੱਸੇ ਹੋਏ ਮਨਾਂ ਨੂੰ ਮਨਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਓਏ ਅੱਗ ਨਾਲ ਅੱਗ ਨੂੰ ਬੁਝਾਇਆ ਜਾਂਦਾ ਨਹੀਂ, ਗੁੱਸੇ ਨਾਲ ਪਿਆਰ ਕਦੇ ਪਾਇਆ ਜਾਂਦਾ ਨਹੀਂ, ਗੁੱਸੇ ਨਾਲ ਪਿਆਰ ਕਦੇ ਪਾਇਆ ਜਾਂਦਾ ਨਹੀਂ।
ਉੱਚਾ ਤੁਹਾਡਾ ਰੁਤਬਾ ਵਧਾਉਣ ਆਏ ਹਾਂ, ਉੱਚਾ ਤੁਹਾਡਾ ਰੁਤਬਾ ਵਧਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਓ ਈਰਖਾ ਤੇ ਹਉਮੈ ਦੋਵੇਂ ਭੈੜੇ ਤੱਤ ਨੇ, ਅਕਲਾਂ ਨੂੰ ਖਾਂਦੇ ਮਾਰ ਦਿੰਦੇ ਮੱਤ ਨੇ। ਈਰਖਾ ਤੇ ਹਉਮੈ ਦੋਵੇਂ ਭੈੜੇ ਤੱਤ ਨੇ, ਅਕਲਾਂ ਨੂੰ ਖਾਂਦੇ ਮਾਰ ਦਿੰਦੇ ਮੱਤ ਨੇ। ਅਕਲਾਂ ਨੂੰ ਖਾਂਦੇ ਮਾਰ ਦਿੰਦੇ ਮੱਤ ਨੇ।
ਹਉਮੈ ਹੰਕਾਰ ਨੂੰ ਗਵਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਓ ਬੱਲੋ ਵਾਲੀਆ ਜੀ ਉਹਦੀ ਉਹ ਜਾਣਦਾ, ਲੱਖਾਂ ਵਿੱਚੋਂ ਇੱਕ ਰਮਜ ਪਛਾਣਦਾ ਉਹਦੀ, ਲੱਖਾਂ ਵਿੱਚੋਂ ਇੱਕ ਰਮਜ ਪਛਾਣਦਾ।
ਰਾਣੇ ਅਫਸਾਨਾ ਉਹਦਾ ਗਾਉਣ ਆਏ ਹਾਂ, ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ,
ਅਸੀਂ ਤੁਹਾਡਾ ਦਿਲ ਨਾ ਦਿਖਾਉਣ ਆਏ ਹਾਂ।
ਰੱਬ ਦੀ ਰਮਜ ਨੂੰ ਸਮਝਣਾ, ਉਹਦੇ ਗੁੱਝੇ ਭੇਤਾਂ ਨੂੰ ਜਾਣਨਾ ਹਰੇਕ ਬੰਦੇ ਦੇ ਵੱਸ ਦੀ ਬਾਤ ਨਹੀਂ। ਮਹਾਰਾਜ ਦੀ ਬਾਣੀ ਵਿੱਚ ਮਹਾਰਾਜ ਨੇ ਫੈਸਲਾ ਕੀਤਾ, ਕਰਤੇ ਕੀ ਮਿੱਤ ਕਰਤਾ ਜਾਣੈ, ਕਹਿ ਜਾਣੇ ਗੁਰਸੂਰਾ। ਇੱਕ ਵਿਦਵਾਨ ਲਿਖਦਾ, ਉਹ ਕਹਿੰਦਾ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਉਹ ਪੇਚ ਇਸ ਦੇ ਖੋਲ੍ਹਣ ਲੱਗਿਆਂ ਤੇ ਕਾਫਰ ਹੋ ਜੇ ਬੰਦਾ। ਜੇ ਸਾਰੇ ਆਪਾਂ ਬਾਬੇ ਨਾਨਕ ਦੀ ਰਮਜ ਨੂੰ ਜਾਣ ਲਈਏ ਤੇ ਫਿਰ ਝਗੜਾ ਹੀ ਕੋਈ ਨਹੀਂ ਰਹਿ ਜਾਂਦਾ, ਨਾ ਮਨ ਵਿੱਚ ਈਰਖਾ ਆਉਂਦੀ ਆ, ਨਾ ਹਉਮੈ ਆਉਂਦੀ ਆ, ਨਾ ਹੰਕਾਰ ਆਉਂਦਾ। ਹਰੇਕ ਬੰਦਾ ਰੱਬ ਦੀ ਰਮਜ ਨੂੰ ਨਹੀਂ ਜਾਣ ਸਕਿਆ। ਜਿੰਨਾ ਰਮਜਾਂ ਜਿੰਨਾ ਸਮਝੀਆਂ ਪਾਪੀ ਵੀ ਤਰ ਗਏ। ਕੌਡੇ ਰਾਖਸ਼ ਨੇ ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ ਤੇ ਰਾਖਸ਼ ਤੋਂ ਦੇਵਤਾ ਬਣ ਗਿਆ। ਸੱਜਣ ਠੱਗ ਪਹਿਲਾਂ ਲੁੱਟ ਲੈਂਦਾ ਸੀ, ਮੁੜ ਕੇ ਟੋਟੇ ਟੋਟੇ ਕਰਕੇ ਖੂਹ ਵਿੱਚ ਸੁੱਟ ਦਿੰਦਾ ਸੀ। ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ ਤੇ ਠੱਗ ਤੋਂ ਬੰਦਾ ਬਣ ਗਿਆ। ਭੂਮੀਆਂ ਚੋਰ ਚੋਰੀ ਕਰਦਾ ਸੀ, ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ, ਚੋਰ ਨਾ ਰਿਹਾ, ਸਾਧ ਬਣ ਗਿਆ। ਤੋ ਜਿੰਨੇ ਰਮਜ ਨੂੰ ਸਮਝ ਲਿਆ, ਬਾਬੇ ਨਾਨਕ ਦੀ ਰਮਜ ਨੂੰ ਸਮਝ ਲਿਆ, ਉਹਦਾ ਆਇਆ ਹੋਇਆ ਦੁਨੀਆ ਤੇ ਸਫਲਾ ਹੋ ਗਿਆ, ਉਹ ਤਰ ਗਿਆ ਇਸ ਦੁਨੀਆ ਤੋਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਸ ਅੰਦਾਜ਼ ਵਿੱਚ ਪੀਰ ਨੇ ਸਵਾਲ ਪਾਇਆ ਸੀ, ਉਸੇ ਅੰਦਾਜ਼ ਵਿੱਚ ਮਹਾਰਾਜ ਨੇ ਚਮੇਲੀ ਦਾ ਫੁੱਲ ਉਸ ਦੁੱਧ ਦੇ ਪਿਆਲੇ ਉੱਤੇ ਰੱਖ ਕੇ ਉਹਨਾਂ ਚੇਲਿਆਂ ਦੇ ਹੱਥ ਵਾਪਸ ਮੋੜ ਦਿੱਤਾ।
ਜਦੋਂ ਇਹ ਦੋਵੇਂ ਚੇਲੇ ਦੁੱਧ ਦਾ ਭਰਿਆ ਹੋਇਆ ਬਾਟਾ ਉੱਤੇ ਫੁੱਲ ਤਰਦਾ ਲੈ ਕੇ ਆਪਣੇ ਪੀਰ ਬਹਾਉਦੀਨ ਦੇ ਕੋਲ ਗਏ ਤੇ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਸਾਨੂੰ ਆਪੋ ਆਪਣੀ ਤਾਕਤ ਦਾ ਪਤਾ ਹੁੰਦਾ, ਕਈ ਵਾਰੀ ਕਿਸੇ ਦੇ ਕੱਪੜੇ ਵੇਖ ਕੇ ਅੰਦਾਜ਼ਾ ਲਾ ਲੈਂਦੇ ਵੀ ਬੰਦਾ ਮਾਤੜ ਜਿਹਾ ਹੀ ਆਪਦਾ, ਪਰ ਜਦੋਂ ਸਚਾਈ ਲੱਭਦੀ ਆ ਨਾ, ਇੰਨੀ ਜਾਇਦਾਦ ਦਾ ਮਾਲਕ ਉਹ ਬੰਦਾ ਹੁੰਦਾ, ਫਿਰ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ ਵੀ ਮੈਂ ਸਮਝਿਆ ਕੁਝ ਤੇ ਨਿਕਲਿਆ ਕੁਝ। ਬਾਬੇ ਨਾਨਕ ਦੀ ਅਜ਼ਮਤ ਨੂੰ ਇੰਨਾ ਜਾਣ ਨਾ ਸਕਿਆ ਪੀਰ ਬਹਾਉਦੀਨ, ਪਰ ਜਦੋਂ ਮਹਾਰਾਜ ਨੇ ਇਸ ਅੰਦਾਜ਼ ਵਿੱਚ ਇਹਦੇ ਸਵਾਲ ਦਾ ਉੱਤਰ ਦਿੱਤਾ, ਇਹਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ, ਇਹਦਾ ਮੱਥਾ ਠਣਕਿਆ। ਜਿਹੜੇ ਹੰਕਾਰ ਨੇ ਇਹਨੂੰ ਰੋਕ ਲਿਆ ਸੀ ਵੀ ਮੈਨੂੰ ਬਾਬੇ ਨਾਨਕ ਨੂੰ ਮਿਲਣ ਨਹੀਂ ਜਾਣਾ ਚਾਹੀਦਾ, ਮੇਰਾ ਸਰਕਾਰ ਘਟ ਜਾਣਾ, ਹੁਣ ਅੰਦਰੋਂ ਆਵਾਜ਼ ਆਈ, ਉਹ ਪੀਰ ਬਹਾਉਦੀਨ, ਉਹ ਕੋਈ ਪੀਰ ਆਮ ਨੀਗਾ, ਪਹੁੰਚੀ ਹੋਈ ਰੂਹ ਹੈ, ਰੂਹਾਨੀਅਤ ਦਾ ਮੁਜੱਸਮਾ ਹੈ, ਜਿਹਨੇ ਇਸ ਅੰਦਾਜ਼ ਵਿੱਚ ਮੇਰੇ ਸਵਾਲ ਦਾ ਉੱਤਰ ਦਿੱਤਾ, ਹੁਣ ਤੈਨੂੰ ਉੱਥੇ ਜਾਣਾ ਚਾਹੀਦਾ। ਆਪਣੇ ਚੇਲਿਆਂ ਨੂੰ ਨਾਲ ਲਿਆ ਬਹਾਉਦੀਨ ਪੀਰ ਨੇ, ਆਪਣੇ ਡੇਰੇ ਤੋਂ ਤੁਰਿਆ ਤੇ ਪੈਂਡਾ ਤੈਅ ਕਰਕੇ ਬਾਬੇ ਨਾਨਕ ਦੇ ਚਰਨਾਂ ਵਿੱਚ ਪਹੁੰਚ ਗਿਆ। ਜਾ ਕੇ ਇਹਨੇ ਨਮਸਕਾਰ ਕੀਤੀ। ਹਜ਼ੂਰ ਨੇ ਜੀ ਆਇਆਂ ਨੂੰ ਆਖਿਆ, ਸਰਕਾਰ ਕੀਤਾ ਵੀ ਪੀਰ ਜੀ ਆਓ, ਤੁਸੀਂ ਆਏ ਹੋ ਸਾਨੂੰ ਮਿਲਣ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਤੁਹਾਨੂੰ। ਗੱਲਾਂ ਬਾਤਾਂ ਹੋਈਆਂ ਤੇ ਜਦੋਂ ਇਹਨੂੰ ਆਨੰਦ ਮਿਲਿਆ ਤੇ ਕਹਿੰਦਾ, ਮਹਾਰਾਜ ਮੇਰੇ ਇੱਕ ਮਨ ਦੀ ਇੱਛਾ ਹੈ, ਉਹ ਪੂਰੀ ਕਰ ਦਿਓ। ਮਹਾਰਾਜ ਕਹਿੰਦੇ ਉਹ ਕਿਹੜੀ? ਕਹਿੰਦਾ ਸੱਚੇ ਪਾਤਸ਼ਾਹ ਮੈਂ ਤੁਹਾਡਾ ਪ੍ਰਸ਼ਾਦਾ ਕਰਨਾ ਚਾਹੁੰਦਾ, ਮੇਰੇ ਡੇਰੇ ਚੱਲੋ, ਮੈਂ ਤੁਹਾਡਾ ਪ੍ਰਸ਼ਾਦਾ ਕਰਨਾ ਹੈ। ਮਹਾਰਾਜ ਕਹਿੰਦੇ ਪੀਰ ਜੀ ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਜਲ ਪਾਣੀ ਨਹੀਂ ਛਕਣਾ, ਫਿਰ ਕਿਤੇ ਸਬੱਬ ਬਣਿਆ ਤੇਰੇ ਕੋਲ ਆਵਾਂਗੇ। ਇਹਨੇ ਜਿੱਦ ਕੀਤੀ, ਕਹਿੰਦਾ ਨਹੀਂ ਮਹਾਰਾਜ, ਤੁਸੀਂ ਮਹਿਮਾਨ ਬਣ ਕੇ ਮੇਰੇ ਇਲਾਕੇ ਵਿੱਚ ਆਏ ਹੋ ਤੇ ਮੇਰਾ ਫਰਜ਼ ਬਣਦਾ ਵੀ ਤੁਹਾਡੀ ਸੇਵਾ ਕरें, ਇਸ ਕਰਕੇ ਤੁਸੀਂ ਮੇਰੇ ਨਾਲ ਚੱਲੋ, ਮੇਰੇ ਡੇਰੇ ਤੇ ਮੈਂ ਤੁਹਾਡਾ ਪ੍ਰਸ਼ਾਦਾ ਕਰਨਾ ਚਾਹੁੰਦਾ। ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰ ਪਏ, ਇਹਦੇ ਡੇਰੇ ਤੇ ਚਲੇ ਗਏ। ਇਹਨੇ ਬੜੀ ਰੀਝ ਦੇ ਨਾਲ ਬਾਬੇ ਨਾਨਕ ਨੂੰ ਤੇ ਭਾਈ ਮਰਦਾਨਾ ਜੀ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਪ੍ਰਸ਼ਾਦਾ ਛਕ ਕੇ ਗੁਰੂ ਨਾਨਕ ਦੇਵ ਮਹਾਰਾਜ ਵਿਹਲੇ ਹੋਏ ਨਾ, ਪੀਰ ਬਹਾਉਦੀਨ ਕਹਿੰਦਾ ਵੀ ਗੁਰੂ ਸਾਹਿਬ ਮੇਰੇ ਇੱਕ ਮਨ ਵਿੱਚ ਪਿਆਰ ਜਾਗਿਆ, ਮੈਂ ਉਹ ਪਿਆਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਮਹਾਰਾਜ ਕਹਿੰਦੇ ਕੀ ਕਹਿਣਾ ਚਾਹੁੰਦਾ? ਕਹਿੰਦਾ ਮਹਾਰਾਜ ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦਾ ਤੇ ਤੁਸੀਂ ਮੰਗੋ ਮੇਰੇ ਕੋਲੋਂ, ਜੋ ਕੋਈ ਤੁਸੀਂ ਮੰਗਿਆ ਮੈਂ ਤੁਹਾਨੂੰ ਉਹ ਦੇ ਦੇਣਾ। ਮਹਾਰਾਜ ਹੱਸ ਕੇ ਕਹਿੰਦੇ ਪੀਰ ਜੀ ਸਾਨੂੰ ਕੁਝ ਨਹੀਂ ਚਾਹੀਦਾ, ਪਰਮਾਤਮਾ ਦਾ ਦਿੱਤਾ ਹੋਇਆ ਬੜਾ ਕੁਝ ਆ। ਮੈਂ ਜਿਹੜਾ ਪਹਿਲਾਂ ਤੁਹਾਡੇ ਨਾਲ ਬਚਨ ਕੀਤਾ ਸੀ ਨਾ ਵੀ ਅਸੀਂ ਅਗਲੇ ਦੀ ਤਾਕਤ ਨੂੰ ਨਹੀਂ ਜਾਣਦੇ, ਆਪਣੀ ਤਾਕਤ ਉਹਦੇ ਉੱਤੇ ਥੋਪਣ ਦਾ ਯਤਨ ਕਰਦੇ ਹਾਂ। ਪੀਰ ਬਹਾਉਦੀਨ ਆਪਣੀ ਤਾਕਤ ਬਾਬੇ ਨਾਨਕ ਉੱਤੇ ਥੋਪਣਾ ਚਾਹੁੰਦਾ, ਵਰਤਣਾ ਚਾਹੁੰਦਾ। ਬਾਬੇ ਨਾਨਕ ਦੀ ਅਜ਼ਮਤ ਨੂੰ ਨਹੀਂ ਜਾਣਦਾ। ਜੇ ਜਾਣਦਾ ਹੁੰਦਾ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਦਾ। ਅੱਜ ਦਾ ਬੰਦਾ ਵੀ ਜਦੋਂ ਹੰਕਾਰ ਤੇ ਹਉਮੈ ਈਰਖਾ ਦੀਆਂ ਗੱਲਾਂ ਕਰਦਾ ਨਾ, ਉਹ ਰੱਬ ਦੀ ਸਿੱਖਿਆ ਤੋਂ ਅਣਜਾਣ ਹੁੰਦਾ, ਤਾਂ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਜੇ ਰੱਬ ਦੀ ਰਮਜ ਉਹਦੇ ਅੰਦਰ ਪਲਦੀ ਹੋਵੇ, ਰੱਬ ਦੀ ਸਿੱਖਿਆ ਪਲਦੀ ਹੋਵੇ, ਤੇ ਬੰਦਾ ਤੇ ਕੋਹਾਂ ਦੂਰ ਹੰਕਾਰ ਤੋਂ ਚਲਿਆ ਜਾਂਦਾ।
ਪੀਰ ਬਹਾਉਦੀਨ ਕਹਿੰਦਾ ਮਹਾਰਾਜ ਮੰਗ ਲਓ। ਮਹਾਰਾਜ ਕਹਿੰਦੇ ਕੁਝ ਨਹੀਂ ਚਾਹੀਦਾ। ਇਹ ਕਹਿੰਦਾ ਮਹਾਰਾਜ ਤੁਹਾਨੂੰ ਨਹੀਂਗਾ ਪਤਾ। ਮਹਾਰਾਜ ਕਹਿੰਦੇ ਕਾਹਦਾ? ਕਹਿੰਦਾ ਤੁਸੀਂ ਨਹੀਂ ਜਾਣਦੇ, ਮੇਰੀ ਖੁਦਾ ਨਾਲ ਸਿੱਧੀ ਗੱਲ ਆ, ਤੇ ਮੈਂ ਕਿਸੇ ਬੰਦੇ ਕੋਲ ਲੈ ਕੇ ਥੋੜਾ ਤੁਹਾਨੂੰ ਦੇਣਾ। ਮੈਂ ਇੱਥੋਂ ਆਵਾਜ਼ ਮਾਰਨੀ ਆ ਤੇ ਖੁਦਾ ਨੇ ਮੇਰੀ ਤਲੀ ਤੇ ਰੱਖ ਦੇਣਾ ਤੇ ਮੈਂ ਤੁਹਾਡੀ ਤਲੀ ਤੇ ਰੱਖ ਦੇਣਾ। ਕੰਮ ਇੰਨਾ ਕੀ ਆ, ਮੰਗ ਲਓ ਜੋ ਕੁਝ ਮੰਗਣਾ ਹੈ, ਵੇਲਾ ਖੁੰਝ ਗਿਆ ਤੇ ਮੁੜ ਕੇ ਹੱਥ ਨਹੀਂ ਆਵੇਗਾ। ਗੁਰੂ ਨਾਨਕ ਦੇਵ ਮਹਾਰਾਜ ਹੱਸੇ ਵੀ ਪੀਰ ਹੋ ਕੇ ਵੀ ਹੰਕਾਰ ਨਹੀਂ ਅਜੇ ਗਵਾਚਿਆ, ਪੀਰ ਹੋ ਕੇ ਪੀਰੀ ਦੀ ਅਹਿਮੀਅਤ ਨੂੰ ਨਹੀਂ ਜਾਣ ਸਕਿਆ। ਹੁਣ ਜਿਹੜੇ ਡਾਕਟਰ ਨੂੰ ਮਰੀਜ਼ ਦੀ ਨਬਜ ਵੇਖ ਕੇ ਰੋਗ ਨਾ ਲੱਭੇ, ਉਹਨੂੰ ਡਿਗਰੀਆਂ ਹਾਸਲ ਕਰਨ ਦਾ ਕੀ ਮਤਲਬ ਹੈ? ਜਿਹੜੇ ਜੋਗੀ ਨੂੰ ਸੱਪ ਕੀਲਣਾ ਨਹੀਂ ਆਉਂਦਾ, ਬੀਨ ਵਜਾਉਣੀ ਨਹੀਂ ਆਉਂਦੀ, ਜੋਗ ਸਾਧਨਾ ਨਹੀਂ ਆਉਂਦੀ, ਉਹਦਾ ਕੰਨਾਂ ਵਿੱਚ ਮੁੰਦਰਾਂ ਪਾ ਕੇ ਫਿਰਨ ਦਾ ਕੀ ਫਾਇਦਾ? ਅਹੁਦੇਦਾਰ ਬੰਦਾ ਜਿੰਨਾ ਚਿਰ ਅਹੁਦੇ ਦੀ ਅਹਿਮੀਅਤ ਨੂੰ ਨਹੀਂ ਨਾ ਜਾਣਦਾ, ਉਹ ਲੋਕਾਂ ਦਾ ਭਲਾ ਨਹੀਂ ਕਰ ਸਕੇਗਾ ਤੇ ਆਪਣੀ ਜ਼ਿੰਦਗੀ ਵਿੱਚ ਸਰਕਾਰ ਨਹੀਂ ਪੈਦਾ ਕਰ ਸਕੇਗਾ। ਅਹੁਦੇ ਦੀ ਅਹਿਮੀਅਤ ਦਾ ਪਤਾ ਹੋਵੇ, ਜ਼ਿੰਦਗੀ ਦੀ ਅਹਿਮੀਅਤ ਦਾ ਪਤਾ ਹੋਵੇ, ਤੇ ਫਿਰ ਬੰਦਾ ਜਿਹੜਾ ਹੈ ਉਹ ਘਾਟਾ ਨਹੀਂ ਖਾਂਦਾ, ਵਾਧੇ ਵਿੱਚ ਜਾਵੇਗਾ। ਪੀਰ ਬਹਾਉਦੀਨ ਕਹਿੰਦਾ ਵੀ ਮਹਾਰਾਜ ਤੁਹਾਨੂੰ ਨਹੀਂਗਾ ਪਤਾ, ਮੇਰੀ ਖੁਦਾ ਨਾਲ ਸਿੱਧੀ ਗੱਲ ਹੈ। ਤੇ ਮਹਾਰਾਜ ਹੱਸ ਕੇ ਕਹਿਣ ਲੱਗੇ ਪੀਰਾ ਫਿਰ ਤੇ ਗੱਲ ਬਣ ਗਈ। ਹੁਣ ਬੰਦੇ ਕੋਲ ਮੰਗੀਏ ਤੇ ਬੰਦੇ ਦੇ ਅੱਗੇ ਝੁਕਣਾ ਪੈਂਦਾ, ਇਹ ਗੱਲ ਜਾਇਜ਼ ਨਹੀਂ, ਪਰ ਰੱਬ ਦੇ ਕੋਲੋਂ ਮੰਗਣਾ ਤੇ ਜਾਇਜ਼ ਹੈ ਨਾ। ਜੇ ਤੇਰਾ ਖੁਦਾ ਯਾਰ ਹੈ, ਤੂੰ ਜਿੱਦ ਕਰਦਾ ਵੀ ਮੈਂ ਤੁਹਾਨੂੰ ਕੁਝ ਨਾ ਕੁਝ ਦੇਣਾ ਹੀ ਆ, ਤੇ ਫਿਰ ਛੋਟੀ ਜਿਹੀ ਇੱਕ ਚੀਜ਼ ਆਪਣੇ ਖੁਦਾ ਦੇ ਕੋਲੋਂ ਲੈ ਕੇ ਦੇ ਦੇ। ਉਹ ਛੋਟੀ ਜਿਹੀ ਚੀਜ਼ ਕਿਹੜੀ ਸੀ? ਇਹਦੀ ਜਿੱਦ ਕਰਨ ਤੇ ਬਾਬੇ ਨਾਨਕ ਨੇ ਇਹਦੇ ਕੋਲੋਂ ਕੀ ਮੰਗਿਆ, ਇਹ ਦੇ ਸਕਿਆ ਕਿ ਨਹੀਂ ਦੇ ਸਕਿਆ, ਇਹਦਾ ਜ਼ਿਕਰ ਮੇਰੇ ਸਾਥੀਆਂ ਦੇ ਕੋਲੋਂ ਸਰਵਣ ਕਰ ਲਓ, ਫਿਰ ਆਪਾਂ ਸਮਾਪਤੀ ਕਰਾਂਗੇ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਪੀਰ ਆਖਦਾ ਮੰਗ ਲਓ ਮੰਗਣਾ ਜੋ, ਪੀਰ ਆਖਦਾ ਮੰਗ ਲਓ ਮੰਗਣਾ ਜੋ, ਖੁਦਾ ਵੰਦ ਜੋ ਪੱਕਾ ਹੈ ਯਾਰ ਮੇਰਾ।
ਓ ਲੈ ਕੇ ਦਿਆਂ ਮੈਂ ਪਾਕ ਨਿਆਮਤਾਂ ਜੀ, ਲੈ ਕੇ ਦਿਆਂ ਮੈਂ ਪਾਕ ਨਿਆਮਤਾਂ ਜੀ, ਐਸਾ ਉਸ ਦੇ ਨਾਲ ਪਿਆਰ ਮੇਰਾ।
ਓ ਪੀਰ ਆਖਦਾ ਮੰਗ ਲਓ ਮੰਗਣਾ ਜੋ, ਪੀਰ ਆਖਦਾ ਮੰਗ ਲਓ ਮੰਗਣਾ ਜੋ, ਖੁਦਾ ਵੰਦ ਜੋ ਪੱਕਾ ਹੈ ਯਾਰ ਮੇਰਾ।
ਓ ਲੈ ਕੇ ਦਿਆਂ ਮੈਂ ਪਾਕ ਨਿਆਮਤਾਂ ਜੀ, ਲੈ ਕੇ ਦਿਆਂ ਮੈਂ ਪਾਕ ਨਿਆਮਤਾਂ ਜੀ, ਐਸਾ ਉਸ ਦੇ ਨਾਲ ਪਿਆਰ ਮੇਰਾ।
ਮੇਰੀ ਮੋੜਦਾ ਨਹੀਂ ਜੋ ਮੈਂ ਕਹਾਂ ਮੁਖੋਂ, ਕਹਾਂ ਮੁਖੋਂ ਮੇਰੀ ਮੋੜਦਾ ਨਹੀਂ ਜੋ ਮੈਂ ਕਹਾਂ ਮੁਖੋਂ, ਵਸੇ ਉਸ ਦੇ ਨਾਲ ਸੰਸਾਰ ਮੇਰਾ।
ਓ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਆਉਣ ਦਿੰਦਾ, ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੰਦਾ, ਚੱਲੇ ਵਿੱਚ ਮੁਲਤਾਨ ਰੁਜ਼ਗਾਰ ਮੇਰਾ।
ਬਾਬੇ ਨਾਨਕ ਨੇ ਆਖਿਆ ਪੀਰ ਸਾਈਂ, ਬਾਬੇ ਨਾਨਕ ਨੇ ਆਖਿਆ ਪੀਰ ਸਾਈਂ, ਕਦੇ ਆਈਏ ਨਾ ਵਿੱਚ ਹੰਕਾਰ ਭਾਈ।
ਓ ਹਉਮੈ ਈਰਖਾ ਬੰਦੇ ਨੂੰ ਡੋਬ ਦਿੰਦੀ, ਹਉਮੈ ਈਰਖਾ ਬੰਦੇ ਨੂੰ ਡੋਬ ਦਿੰਦੀ, ਬੇੜੀ ਡੁੱਬਦੀ ਵਿੱਚ ਸੰਸਾਰ ਭਾਈ।
ਮਾਣ ਕਰੀਏ ਨਾ ਕਦੇ ਇਬਾਦਤਾਂ ਦਾ, ਇਬਾਦਤਾਂ ਦਾ ਮਾਣ ਕਰੀਏ ਨਾ ਕਦੇ ਇਬਾਦਤਾਂ ਦਾ, ਖੁਦਾ ਮਿਲਦਾ ਹੈ ਵਿੱਚ ਪਿਆਰ ਭਾਈ।
ਉਹ ਚੱਪੂ ਨਾਮ ਦਾ ਜਿੰਦ ਨੂੰ ਤਾਰਦਾ ਏ, ਚੱਪੂ ਨਾਮ ਦਾ ਜਿੰਦ ਨੂੰ ਤਾਰਦਾ ਏ, ਗੱਲ ਚੱਲਦੀ ਏ ਜੱਗ ਯਾਰ ਭਾਈ।
ਉਹ ਕਰਕੇ ਬੰਦਗੀ ਉਸ ਦੀ ਮਾਣ ਕਰਨਾ, ਕਰਕੇ ਬੰਦਗੀ ਉਸ ਦੀ ਮਾਣ ਕਰਨਾ, ਗੱਲ ਭਾਉਂਦੀ ਨਾ ਉਸ ਕਰਤਾਰ ਭਾਈ।
ਓ ਮਾਣ ਬੰਦੇ ਨੂੰ ਰੜੇ ਹੀ ਡੋਬ ਦਿੰਦਾ, ਮਾਣ ਬੰਦੇ ਨੂੰ ਰੜੇ ਹੀ ਡੋਬ ਦਿੰਦਾ, ਜੀਵਨ ਜਾਂਦਾ ਈ ਦਰਗਾਹ ਵਿੱਚ ਹਾਰ ਪਾਈ।
ਉਹ ਨੇਕ ਦਿਲਾਂ ਵਿੱਚ ਉਸ ਦੀ ਯਾਦ ਵਸੇ, ਨੇਕ ਦਿਲਾਂ ਵਿੱਚ ਉਸ ਦੀ ਯਾਦ ਵਸੇ, ਚਿਹਰੇ ਬਰਸਦਾ ਨੂਰ ਨੁਹਾਰ ਭਾਈ।
ਉਹ ਦੇਵੇ ਜ਼ੋਰ ਤੇ ਅਜਰ ਨੂੰ ਜਰ ਲੈਣਾ, ਦੇਵੇ ਜ਼ੋਰ ਤੇ ਅਜਰ ਨੂੰ ਜਰ ਲੈਣਾ, ਤੇਰੇ ਖੁਦਾ ਦੀ ਏ ਗੁਫਤਾਰ ਪਾਈ।
ਜੇ ਤੂੰ ਕਹਿਣਾ ਤਾਂ ਤੈਥੋਂ ਕੁਝ ਮੰਗਦੇ ਹਾਂ, ਮੰਗਦੇ ਹਾਂ, ਜੇ ਤੂੰ ਕਹਿਣਾ ਤਾਂ ਤੈਥੋਂ ਕੁਝ ਮੰਗਦੇ ਹਾਂ, ਸਾਡਾ ਛੋਟਾ ਜਿਹਾ ਕੰਮ ਦੇ ਸਾਰ ਭਾਈ।
ਉਹ ਪਾ ਲੈ ਦੇ ਗਰੀਬੀ ਤੂੰ ਖੁਦਾ ਕੋਲੋਂ, ਪਾ ਲੈ ਦੇ ਗਰੀਬੀ ਤੂੰ ਖੁਦਾ ਕੋਲੋਂ, ਜਿਹੜਾ ਤੇਰਾ ਹੈ ਰੰਗਲਾ ਯਾਰ ਭਾਈ।
ਉਹ ਤੇਰਾ ਕਦੇ ਅਹਿਸਾਨ ਇਹ ਭੁੱਲਦੇ ਨਾ, ਤੇਰਾ ਕਦੇ ਅਹਿਸਾਨ ਇਹ ਭੁੱਲਦੇ ਨਾ, ਯਾਦ ਰੱਖਾਂਗੇ ਤੇਰੇ ਅਹਿਸਾਨ ਭਾਈ।
ਓਏ ਔਖੀ ਵੇਲੇ ਜੋ ਬੌੜਦਾ ਯਾਰ ਸੱਚਾ, ਔਖੀ ਵੇਲੇ ਜੋ ਬੌੜਦਾ ਯਾਰ ਸੱਚਾ, ਤੋੜ ਦਿੰਦੇ ਨੇ ਬਹੁਤੇ ਕਰਾਰ ਭਾਈ।
ਹੋ ਸੀਨਾ ਵਿੰਨ ਗਏ ਪੀਰ ਦਾ ਬੋਲ ਸੱਚੇ ਬੋਲ ਸੱਚੇ ਸੀਨਾ ਵਿੰਨ ਗਏ ਪੀਰ ਦਾ ਬੋਲ ਸੱਚੇ ਲਾਈ, ਖੁਦਾ ਨੂੰ ਉਸ ਗੁਹਾਰ ਪਾਈ।
ਓ ਦੇ ਦੇ ਪਾ ਗਰੀਬੀ ਇੱਕ ਖੁਦਾ ਸਾਈਂ, ਦੇ ਦੇ ਪਾ ਗਰੀਬੀ ਇੱਕ ਖੁਦਾ ਸਾਈਂ ਬਾਬੇ।